ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਅੱਜ ਨਾ ਮੈਂ ਬ੍ਰੇਕਫਾਸਟ ਵਿੱਚ poha ਬਣਾਉਣ ਲੱਗੀ ਸੀਗੀ ਤੇ ਮੈਂ ਸੋਚਿਆ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰਦੀ ਹਾਂ। ਤੇ ਅੱਜ ਨਾ ਸਾਡੇ ਮੌਸਮ ਦਾ ਕੋਈ ਪਤਾ ਹੀ ਨਹੀਂ ਲੱਗਦਾ ਪਿਆ ਹੈਗਾ। ਸਵੇਰੇ ਇੰਨਾ ਮੀਂਹ ਆਉਂਦਾ ਸੀਗਾ ਤੇ ਉਸ ਤੋਂ ਬਾਅਦ ਧੁੱਪ ਨਿਕਲ ਆਈ ਤੇ ਫਿਰ ਉਸ ਤੋਂ ਬਾਅਦ ਹੁਣ ਫਿਰ ਬੱਦਲ ਹੋ ਗਿਆ ਤੇ ਹਵਾ ਚੱਲ ਰਹੀ ਹੈ। ਤੇ ਅੱਜ ਕੱਲ੍ਹ ਮੌਸਮ ਦਾ ਨਾ ਕੋਈ ਪਤਾ ਨਹੀਂ ਲੱਗਦਾ ਪਿਆ ਕਿਵੇਂ ਦਾ ਹੋ ਗਿਆ। ਤੇ ਹੁਣ ਚਲੋ ਆਪਾਂ ਬਣਾਉਣੇ ਆ poha ਬ੍ਰੇਕਫਾਸਟ ਲਈ। ਤੇ ਆ ਜਾਓ ਤੁਸੀਂ ਵੀ ਮੇਰੇ ਨਾਲ ਬਣਾਓ। ਤੇ ਉਹਦੇ ਲਈ ਆਪਾਂ ਲੈ ਲਈਆਂ ਨੇ ਸਾਰੀਆਂ ਵੈਜਿਸ, ਪਨੀਰ, ਗ੍ਰੀਨ ਚਿੱਲੀ, ਧਨੀਆ, ਰੈੱਡ ਤੇ ਯੈਲੋ ਕੈਪਸਿਕਮ, ਗਾਜਰ, ਅਨੀਅਨ, poha ਤੇ ਸੁੱਕੇ ਮਸਾਲਿਆਂ ਵਿੱਚ ਆਪਾਂ ਲਿਆ ਕੜੀ ਲੀਵਸ, ਮੂੰਗਫਲੀਆਂ, ਰਾਈ, ਹਿੰਗ, ਨਮਕ, ਮਿਰਚ ਤੇ ਹਲਦੀ। Poha ਐਵੇਂ ਚੰਗੀ ਤਰ੍ਹਾਂ ਇੱਕ ਛਾਨਣੀ 'ਚ ਪਾ ਕੇ ਨਾ ਧੋ ਲੈਣਾ ਤਾਂ ਕਿ ਇਹਦੇ 'ਚ ਜਿੰਨੀ ਵੀ ਮਿੱਟੀ ਵਗੈਰਾ ਹੈ ਨਾ, ਉਹ ਸਾਰੀ ਨਿਕਲ ਜਾਏ। ਉਸ ਤੋਂ ਬਾਅਦ ਇੱਕ ਲੈ ਲੈਣਾ ਪੈਨ ਤੇ ਉਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਕੁਕਿੰਗ ਆਇਲ ਪਾ ਲੈਣਾ ਤੇ ਜ਼ਿਆਦਾ ਕੁਕਿੰਗ ਆਇਲ ਨਹੀਂ ਪਾਉਣਾ ਇਹਦੇ ਵਿੱਚ, ਨਹੀਂ ਤਾਂ poha ਨਾ ਚਿਪਕ ਜਾਂਦਾ ਹੈ। ਇਸ ਲਈ ਤੁਸੀਂ ਸਿਰਫ 2 ਕੁ ਚਮਚ ਹੀ ਕੁਕਿੰਗ ਆਇਲ ਪਾਉਣਾ। ਤੇ ਹੁਣ ਆਪਾਂ ਇਹਨੂੰ ਹੋਣ ਦੇਵਾਂਗੇ ਗਰਮ। ਇਸ ਨੂੰ ਹਮੇਸ਼ਾ ਮੀਡੀਅਮ ਟੂ ਸਲੋ ਹੀ ਰੱਖੀਦਾ ਜਦੋਂ ਆਪਾਂ ਕੋਈ ਵੀ ਕੁਕਿੰਗ ਕਰੀਦੀ ਹੈ, ਨਹੀਂ ਤਾਂ ਮਸਾਲੇ ਸਾਰੇ ਸੜ ਜਾਂਦੇ ਨੇ। ਇਹ ਹੁਣ ਆਪਾਂ ਇਹਦੇ ਵਿੱਚ ਜਿਹੜੇ ਵੀ ਆਹ ਸੁੱਕੇ ਮਸਾਲੇ ਨੇ ਨਾ, ਇਹ ਸਾਰੇ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ 5 ਤੋਂ 7 ਮਿੰਟ ਲਈ ਸੌਟੇ ਕਰਾਂਗੇ। ਸਮਾਨ ਪਹਿਲੋਂ ਪਾਇਆ ਸੀ, ਉਹ ਭੁੰਨਿਆ ਗਿਆ ਸੀ, ਤਾਂ ਉਸ ਤੋਂ ਬਾਅਦ ਆਪਾਂ ਇੱਕ ਧਨੀਆ ਛੱਡ ਕੇ ਬਾਕੀ ਸਾਰੀਆਂ ਵੈਜਿਸ ਇਹਦੇ ਵਿੱਚ ਪਾ ਦਿੱਤੀਆਂ ਨੇ। ਤੁਸੀਂ ਕੋਈ ਵੀ ਵੈਜਿਸ ਇਹਦੇ ਵਿੱਚ ਪਾ ਸਕਦੇ ਹੋ ਜੋ ਤੁਹਾਨੂੰ ਪਸੰਦ ਹੈ। ਤੇ ਹੁਣ ਆਪਾਂ 2 ਤੋਂ 3 ਮਿੰਟ ਲਾ ਕੇ ਇਹਨੂੰ ਸੌਟੇ ਕਰ ਲਾਂਗੇ। ਸਾਰੀਆਂ ਸਬਜ਼ੀਆਂ ਸੌਟੇ ਹੋ ਗਈਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਰੇ ਮਸਾਲੇ। ਇਹਦੇ ਵਿੱਚ ਸਾਰੇ ਮਸਾਲੇ ਪਾਤੇ ਨੇ ਤੇ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ ਤੇ 2 ਕੁ ਮਿੰਟ ਲਈ ਇਹਨੂੰ ਫਿਰ ਸੌਟੇ ਕਰ ਲਾਂਗੇ। ਤੁਸੀਂ ਨਮਕ ਮਿਰਚ ਆਪਦੇ ਹਿਸਾਬ ਨਾਲ, ਮਸਾਲੇ ਜੋ ਵੀ ਜਿਵੇਂ ਵੀ ਜਿੰਨੀ ਕੁਆਂਟਿਟੀ 'ਚ ਵੀ ਖਾਂਦੇ ਹੋ, ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਨਾ ਆਪਣੇ ਸਾਰੇ ਮਸਾਲੇ ਵੀ ਭੁੰਨੇ ਗਏ ਆ ਤੇ ਸਬਜ਼ੀਆਂ ਵੀ ਸੌਟੇ ਹੋ ਗਈਆਂ ਨੇ। ਤੇ ਹੁਣ ਜਿਹੜਾ ਆਪਾਂ poha ਧੋ ਕੇ ਰੱਖਿਆ ਸੀ ਨਾ, ਇਹ ਬਿਲਕੁਲ ਸਹੀ ਆ, ਦੇਖੋ ਵੱਖਰਾ ਵੱਖਰਾ ਹੋ ਗਿਆ ਧੋਣ ਤੋਂ ਬਾਅਦ ਨਾ, ਐਨ ਬਿਲਕੁਲ ਨਰਮ ਹੋ ਗਿਆ। ਤੇ ਹੁਣ ਆਪਾਂ poha ਇਹਨਾਂ ਪੈਨ ਦੇ ਵਿੱਚ ਪਾ ਦਾਂਗੇ ਤੇ ਹੁਣ ਕਰ ਦਾਂਗੇ ਇਹਨੂੰ ਮਿਕਸ। ਲਓ ਜੀ, ਹੁਣ ਆਪਣਾ poha ਬਣ ਕੇ ਹੋ ਗਿਆ ਰੈਡੀ। ਤੇ ਹੁਣ ਆਪਾਂ ਇਹਦੇ ਤੇ ਪਾ ਦਾਂਗੇ ਧਨੀਆ, ਇਹਦੇ ਤੇ ਪਾ ਦਾਂਗੇ ਧਨੀਆ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਤੇ ਨਿੰਬੂ। ਨਾਲ ਹੀ ਪਾ ਦਿੱਤਾ ਆਪਾਂ ਇਹਦੇ ਤੇ ਨਿੰਬੂ। ਤੇ ਹੁਣ ਤੁਸੀਂ ਵੀ ਬਣਾਓ ਤੇ ਇੰਜੋਏ ਕਰੋ। ਬੜੀ easy recipe ਹੈ, ਹਾਰਡਲੀ ਇਹਨੂੰ 10 ਕੁ ਮਿੰਟ ਵੀ ਮਸਾਂ ਹੀ ਲੱਗਦੇ ਹੈ ਤੇ ਬੜੀ ਟੇਸਟੀ ਹੁੰਦੀ ਹੈ ਤੇ ਹੈਲਦੀ ਵੀ ਹੈ। ਇੱਕ ਤਾਂ ਇਹ ਹੈ ਕਿ ਇਹਦੇ ਵਿੱਚ ਤੁਸੀਂ ਜਿਹੜੀਆਂ ਮਰਜ਼ੀ ਵੈਜਿਸ ਪਾ ਸਕਦੇ ਹੋ, ਜਿੰਨੀਆਂ ਮਰਜ਼ੀ ਪਾ ਲਓ ਤੁਸੀਂ। ਤੇ poha ਵੀ ਲਾਈਟ ਹੀ ਹੁੰਦਾ, ਕੋਈ ਜ਼ਿਆਦਾ ਹੀ ਕੈਲਰੀ ਡੈਂਸ ਨਹੀਂ ਹੁੰਦਾ ਹੈਗਾ, ਤਾਂ ਤੁਸੀਂ ਵੀ ਇੰਜੋਏ ਕਰ ਸਕਦੇ ਹੋ ਇਹਨੂੰ। ਲਓ ਜੀ, ਮੇਰਾ poha ਬਣ ਕੇ ਹੋ ਗਿਆ ਰੈਡੀ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ। ਤੇ ਬਾਹਰ ਮੇਰੇ ਘਰ ਤੋਂ ਵਿਊ ਦੇਖੋ ਕਿੰਨਾ ਸੋਹਣਾ ਆਉਂਦਾ।